ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਅੱਜ ਇੱਕ ਆਪਣੀ ਨਵੀਂ ਕਹਾਣੀ ਹੈ, ਮੋਬਾਈਲ ਜੋੜ ਰਿਹਾ ਜਾਂ ਤੋੜ ਰਿਹਾ, ਇਹ ਫੈਸਲਾ ਤੁਸੀਂ ਕਰਨਾ। ਅੱਜ ਦੀ ਕਹਾਣੀ ਇੱਕ ਕਿਸੇ ਪ੍ਰਾਇਮਰੀ ਅਧਿਆਪਕ ਵੱਲੋਂ ਲਿਖੀ ਗਈ ਹੈ, ਜੋ ਕਿ ਤੀਸਰੀ ਚੌਥੀ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਇੱਕ ਦਿਨ ਬੱਚਿਆਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਰੇ ਆਪਣੀ ਆਪਣੀ ਵਿਸ਼ਿਜ਼ ਲਿਖੋ ਕਾਪੀ 'ਤੇ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਸਾਰੇ ਬੱਚਿਆਂ ਨੇ ਆਪਣੀ ਆਪਣੀ ਨੋਟਬੁੱਕ 'ਤੇ ਲਿਖ ਦਿੱਤਾ। ਸਾਰੀਆਂ ਕਾਪੀਆਂ ਅਧਿਆਪਕ ਨੂੰ ਸਬਮਿਟ ਕਰਵਾ ਦਿੱਤੀਆਂ ਅਤੇ ਮੈਡਮ ਉਹ ਕਾਪੀਆਂ ਘਰ ਲੈ ਆਉਂਦੇ ਆ ਕਿ ਮੈਂ ਘਰ ਬੈਠ ਕੇ ਆਰਾਮ ਨਾਲ ਫਰੀ ਹੋ ਕੇ ਚੈੱਕ ਕਰੂੰਗੀ। ਮੈਡਮ ਸ਼ਾਮ ਤੱਕ ਫਰੀ ਹੋ ਗਏ, ਕਾਪੀਆਂ ਚੈੱਕ ਕਰਨ ਬੈਠ ਗਏ ਅਤੇ ਕੋਲ ਹੀ ਉਹਨਾਂ ਦੇ ਹਸਬੈਂਡ ਬੈਠੇ ਸੀ, ਜੋ ਫੋਨ 'ਤੇ ਲੱਗੇ ਹੋਏ ਸੀ। ਕੋਲ ਹੀ ਸਹੁਰਾ ਸਾਹਿਬ ਬੈਠੇ ਸੀ, ਉਹ ਵੀ ਫੋਨ 'ਤੇ ਲੱਗੇ ਹੋਏ ਸੀ। ਸਾਰੇ ਫੋਨ 'ਤੇ ਬਿਜ਼ੀ ਸਨ। ਮੈਡਮ ਕਾਪੀਆਂ ਚੈੱਕ ਕਰ ਰਹੇ ਸਨ। ਇੱਕ ਚੈੱਕ ਕੀਤੀ, ਦੋ ਚੈੱਕ ਕੀਤੀਆਂ, ਤਿੰਨ, ਚਾਰ, ਪੰਜ, ਛੇ ਕਾਪੀਆਂ ਇਸ ਤਰ੍ਹਾਂ ਚੈੱਕ ਕੀਤੀਆਂ ਅਤੇ ਅਚਾਨਕ ਮੈਡਮ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ ਅਤੇ ਰੋਣ ਲੱਗ ਜਾਂਦੇ। ਘਰ ਵਾਲੇ ਦੀ ਨਿਗਾਹ ਜਦੋਂ ਮੈਡਮ 'ਤੇ ਪੈਂਦੀ ਤਾਂ ਉਹ ਉੱਠ ਕੇ ਉਸ ਕੋਲ ਆਉਂਦਾ ਅਤੇ ਕਹਿੰਦਾ, ਕੀ ਗੱਲ ਹੋ ਗਈ, ਤੁਸੀਂ ਕਾਪੀਆਂ ਚੈੱਕ ਕਰਦੇ ਕਰਦੇ ਰੋਣ ਕਿਉਂ ਲੱਗ ਪਏ? ਤਾਂ ਮੈਡਮ ਨੇ ਕਿਹਾ, ਮੈਂ ਕਾਪੀਆਂ ਤਾਂ ਚੈੱਕ ਕਰਦੀ ਸੀ, ਪਤਾ ਨਹੀਂ ਆਹ ਬੱਚੇ ਨੇ ਕਿੱਥੋਂ ਅਤੇ ਕਿਵੇਂ ਇੰਨਾ ਕੁਝ ਲਿਖਿਆ ਕਿ ਮੇਰੇ ਅੱਥਰੂ ਨਿਕਲ ਆਏ। ਘਰ ਵਾਲਿਆਂ ਨੇ ਕਿਹਾ ਕਿ ਅਜਿਹਾ ਕੀ ਲਿਖਿਆ, ਸਾਨੂੰ ਵੀ ਸੁਣਾਓ। ਤਾਂ ਮੈਡਮ ਨੇ ਨਾਲੇ ਰੋ ਰਹੇ ਸੀ, ਨਾਲੇ ਪੜ੍ਹ ਕੇ ਸੁਣਾ ਰਹੇ ਸੀ। ਬੱਚੇ ਨੇ ਲਿਖਿਆ ਸੀ ਕਿ ਮੈਂ ਤਾਂ ਇਹ ਚਾਹੁੰਦਾ ਕਿ ਸਾਡੇ ਘਰ ਵਿੱਚੋਂ ਮੋਬਾਈਲ ਦੂਰ ਚਲਾ ਜਾਵੇ। ਜਦੋਂ ਮੈਂ ਸਕੂਲੋਂ ਘਰ ਆਉਂਦਾ, ਨਾ ਕੋਈ ਮੇਰੇ ਨਾਲ ਖੇਡਦਾ, ਨਾ ਮੇਰੇ ਦਾਦੀ, ਦਾਦਾ, ਪਾਪਾ, ਭੈਣ ਭਰਾ ਸਾਰੇ ਮੇਰੇ ਨਾਲ ਕੋਈ ਨਹੀਂ ਖੇਡਦਾ, ਸਾਰੇ ਫੋਨ 'ਤੇ ਬਿਜ਼ੀ ਹੁੰਦੇ ਆ। ਮੇਰੀ ਮਾਂ ਵੀ ਆਪਣੇ ਫੋਨ 'ਤੇ ਬਿਜ਼ੀ ਹੁੰਦੇ ਆ। ਮੇਰੇ ਨਾਲ ਕੋਈ ਹੱਸਦਾ ਨਹੀਂ, ਕੋਈ ਖੇਡਦਾ ਨਹੀਂ, ਕੋਈ ਪਿਆਰ ਨਾਲ ਬੁਲਾਉਂਦਾ ਨਹੀਂ। ਇਸ ਕਰਕੇ ਮੈਂ ਚਾਹੁੰਦਾ ਕਿ ਉਹ ਫੋਨ ਸਾਡੇ ਘਰ ਤੋਂ ਦੂਰ ਚਲਾ ਜਾਵੇ, ਜਾਂ ਕਿਸੇ ਨੂੰ ਕੋਈ ਜਾਦੂ ਆਉਂਦਾ ਤਾਂ ਮੈਨੂੰ ਹੀ ਮੋਬਾਈਲ ਬਣਾ ਦਿੱਤਾ ਜਾਵੇ, ਜੋ ਮੇਰੇ ਦਾਦੀ ਦਾਦਾ ਜੀ ਦੇ ਹੱਥਾਂ ਵਿੱਚ ਹਮੇਸ਼ਾ ਰਹਿੰਦਾ, ਜੋ ਮੇਰੇ ਮਾਂ ਬਾਪ ਦੇ ਹੱਥਾਂ ਵਿੱਚ ਹਮੇਸ਼ਾ ਰਹਿੰਦਾ, ਸਾਰਾ ਦਿਨ ਉਸ ਨਾਲ ਹੀ ਰਹਿੰਦੇ ਹਨ। ਸ਼ਾਇਦ ਮੈਂ ਮੋਬਾਈਲ ਬਣ ਕੇ ਹੀ ਆਪਣੇ ਆਪਣਿਆਂ ਦਾ ਪਿਆਰ ਪਾ ਸਕਾਂ।
ਮੈਡਮ ਦੇ ਘਰ ਵਾਲੇ ਨੇ ਪੁੱਛਿਆ ਕਿ ਕਿਸ ਬੱਚੇ ਨੇ ਇੰਨਾ ਸੀਰੀਅਸ ਹੋ ਕੇ ਲਿਖਿਆ? ਤਾਂ ਮੈਡਮ ਨੇ ਕਿਹਾ, ਇਹ ਕੋਈ ਹੋਰ ਬੱਚਾ ਨਹੀਂ ਹੈ, ਇਹ ਆਪਣਾ ਹੀ ਬੱਚਾ ਹੈ ਜੋ ਮੇਰੀ ਹੀ ਕਲਾਸ ਵਿੱਚ ਪੜ੍ਹਦਾ ਹੈ। ਉਸ ਨੇ ਆਪਣੇ ਬਾਰੇ ਲਿਖਿਆ। ਇਹ ਸੁਣ ਕੇ ਸਾਰੇ ਹੈਰਾਨ ਹੋ ਗਏ ਅਤੇ ਬੱਚੇ ਨੂੰ ਗਲ ਨਾਲ ਲਾ ਲਿਆ। ਦੋਸਤੋ, ਇਹ ਕਹਾਣੀ ਉਸ ਮੈਡਮ ਦੀ ਨਹੀਂ, ਸਾਡੀ ਸਾਰਿਆਂ ਦੀ ਹੈ। ਮੇਰੇ ਹਿਸਾਬ ਨਾਲ 90% ਲੋਕ ਹੀ ਇਸ ਤਰ੍ਹਾਂ ਕਰਦੇ ਨੇ। ਮੋਬਾਈਲ ਸਾਨੂੰ ਇੱਕ ਦੂਜੇ ਨਾਲ ਕਨੈਕਟ ਕਰਨ ਲਈ ਆਇਆ ਸੀ, ਪਰ ਅਸੀਂ ਇਸ ਦੀ ਵਜ੍ਹਾ ਕਰਕੇ ਇੱਕ ਦੂਜੇ ਤੋਂ ਡਿਸਕਨੈਕਟ ਹੋ ਰਹੇ ਹਾਂ। ਸੋ ਸਾਰੇ ਸੋਚੋ, ਅਸੀਂ ਆਪਣੇ ਪਰਿਵਾਰ ਲਈ ਸਮਾਂ ਜ਼ਰੂਰ ਕੱਢਿਆ ਕਰੀਏ, ਆਪਣੇ ਬੱਚਿਆਂ ਲਈ ਸਮਾਂ ਜ਼ਰੂਰ ਕੱਢਿਆ ਕਰੀਏ। ਮੋਬਾਈਲ ਮਾੜਾ ਨਹੀਂ, ਇੰਟਰਨੈਟ ਮਾੜਾ ਨਹੀਂ, ਪਰ ਇਸ ਦੀ ਜ਼ਰੂਰਤ ਤੋਂ ਜ਼ਿਆਦਾ ਵਰਤੋਂ ਸਾਡੇ ਲਈ ਮਾੜੀ ਹੈ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਹੌਸਲਾ ਅਫਜ਼ਾਈ ਮਿਲਦੀ ਰਹੇ।